ਕੱਲ੍ਹ ਦੀ ਗੱਲ, ਮੈਂ ਦੁਕਾਨ ਤੋਂ ਘਰ ਰੋਟੀ ਖਾਣ ਲਈ ਗਿਆ ਅਤੇ ਮੈਂ ਸਿੱਧਾ ਘਰੇ ਗਿਆ ਅਤੇ ਜਦੋਂ ਮੈਂ ਗਲੀ 'ਚੋਂ ਲੰਘਣ ਲੱਗਾ ਤਾਂ ਗਲੀ 'ਚ ਪਹਿਲਾ ਘਰ ਆਉਂਦਾ ਵਾ ਤਾਇਆ ਜੀ ਦਾ, ਅਤੇ ਉੱਥੇ ਮੇਰੇ ਸੁਭਾਵਿਕ ਮੈਂ ਆਪਦੇ ਕੰਮਕਾਰ 'ਚ ਟੈਨਸ਼ਨ 'ਚ ਮੈਂ ਸਿੱਧਾ ਲੰਘ ਗਿਆ ਅਤੇ ਮੈਨੂੰ ਪਤਾ ਨਹੀਂ ਲੱਗਾ ਕਿ ਉੱਥੇ ਤਾਏ ਦੀ ਕੁੜੀ ਬੈਠੀ ਸੀ, ਆਈ ਹੋਈ ਸੀ ਭੈਣ। ਅਤੇ ਮੈਨੂੰ ਕੇਰਾਂ ਮੈਂ ਲੰਘ ਗਿਆ, ਮੈਨੂੰ ਪਤਾ ਨਹੀਂ ਲੱਗਾ। ਫਿਰ ਮੈਂ ਜਦੋਂ ਲੰਘਣ ਲੱਗਾ ਵਾਪਸ ਘਰੋਂ ਤਾਂ ਮੈਨੂੰ ਇੰਝ ਲੱਗਾ, ਝਾਕਾ ਜਿਹਾ ਪਿਆ ਕਿ ਵੀ ਜਿਵੇਂ ਨਾ ਕੋਈ ਹੈਗਾ ਮੇਰੇ ਵੱਲ ਦੇਖਦਾ। ਮੈਂ ਇੱਕਦਮ ਰੁਕਿਆ ਅਤੇ ਮੈਂ ਆਵਾਜ਼ ਦਿੱਤੀ, ਮੈਂ ਕਿਹਾ ਭੈਣ। ਅਤੇ ਭੈਣ ਅੱਗੋਂ ਬੋਲੀ, ਕਹਿੰਦੀ ਹਾਂ ਵੀਰੇ। ਕਹਿੰਦੀ ਮੈਂ ਹੀ ਹਾਂ। ਕਹਿੰਦੀ ਮੈਂ ਅੱਗੇ ਦੇਖੀ ਜਾਂਦੀ ਹਾਂ ਕਿ ਵੀਰਾ ਕੋਲ ਦੀ ਲੰਘ ਗਿਆ, ਬੁਲਾਇਆ ਨਹੀਂ, ਪਤਾ ਨਹੀਂ ਕੀ ਗੱਲ ਆ, ਕਾਹਦਾ ਗੁੱਸਾ ਵਾ ਸਾਡੇ ਨਾਲ। ਅਤੇ ਮੈਂ ਰੁਕਿਆ, ਰੁਕ ਕੇ ਮੇਰੇ ਕੋਲ ਆਪ ਤੁਰ ਕੇ ਆ ਗਈ ਅਤੇ ਮੈਂ ਜੱਫੀ ਪਾ ਕੇ ਮਿਲਿਆ। ਮੈਂ ਕਿਹਾ ਭੈਣ ਤੇਰੇ ਨਾਲ ਗੁੱਸਾ ਕਾਹਦਾ ਸਾਡਾ ਤਾਂ, ਤੁਸੀਂ ਕਿਹੜਾ ਨਿੱਤ ਨਿੱਤ ਆਉਣਾ ਹੁੰਦਾ, ਤੁਸੀਂ ਤਾਂ ਕਦੇ ਕਦਾਈ ਆਉਣਾ ਹੁੰਦਾ, ਅਤੇ ਤੁਹਾਡੇ ਨਾਲ ਕਾਹਦਾ ਗੁੱਸਾ, ਕਾਹਦੇ ਗਿਲੇ। ਭੈਣਾਂ ਦੀ ਸ਼ਾਇਦ ਕਹਿੰਦੀ, ਮੈਂ ਕਿਹਾ ਵੀ ਸ਼ਾਇਦ ਕੋਈ ਸਾਡੇ ਘਰਦਿਆਂ ਨਾਲ ਕੋਈ ਦਿੱਕਤ ਗੱਲਬਾਤ ਹੋਈ ਹੋਊਗੀ ਤਾਂ ਕਰਕੇ। ਮੈਂ ਕਿਹਾ ਭੈਣੇ ਇਸ ਤਰ੍ਹਾਂ ਨਹੀਂ ਹੁੰਦਾ, ਸਾਡਾ ਭਾਵੇਂ ਘਰ ਵਿੱਚ ਕੁਝ ਵੀ ਚੱਲੀ ਜਾਂਦਾ ਹੋਵੇ ਅਤੇ ਤੁਹਾਡਾ ਸਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ। ਮੈਂ ਕਿਹਾ ਨਾਲੇ ਤੁਸੀਂ ਤਾਂ ਕਦੇ ਕਦਾਈ ਆਉਣਾ ਵਾ, ਤੁਹਾਡੇ ਨਾਲ ਗੁੱਸਾ ਕਾਹਦਾ। ਭੈਣਾਂ ਦੀ ਵੀਰਾ ਮੈਂ ਤਾਂ ਅੱਗੇ ਕਹੀ ਜਾਂਦੀ ਹਾਂ ਵੀ ਮੈਨੂੰ ਬੁਲਾਏ ਤੋਂ ਬਿਨਾਂ ਲੰਘਦਾ ਨਹੀਂ, ਅਤੇ ਫਿਰ ਵੀ ਅੱਜ ਕਿਵੇਂ ਚਲਾ ਗਿਆ। ਮੈਂ ਕਿਹਾ ਭੈਣ ਮੈਨੂੰ ਪਤਾ ਨਹੀਂ ਲੱਗਾ, ਮੈਂ ਕਿਸੇ ਕੰਮ 'ਚ ਕਿਸੇ ਟੈਨਸ਼ਨ 'ਚ ਮੈਂ ਸਿੱਧਾ ਲੰਘ ਗਿਆ। ਇਹ ਗੱਲ ਮੈਂ ਤਾਂ ਦੱਸੀ ਆ ਕਹਾਣੀ, ਮੈਂ ਬੜਾ ਮਹਿਸੂਸ ਹੋਇਆ ਯਾਰ। ਮੈਂ ਕਿਹਾ ਯਾਰ ਕਿਉਂ ਲੰਘ ਗਿਆ, ਕਿ ਵੀ ਇਹਨਾਂ ਨੇ ਰੋਜ਼-ਰੋਜ਼ ਥੋੜ੍ਹੀ ਆਉਣਾ ਹੁੰਦਾ। ਕੁੜੀਆਂ ਨਾਲ ਕਿਸੇ ਦਾ ਗੁੱਸਾ ਨਹੀਂ ਹੁੰਦਾ ਕੋਈ ਵੀ। ਜਦੋਂ ਕਿਤੇ ਚਾਚੇ ਤਾਇਆਂ ਦੀਆਂ ਕੁੜੀਆਂ ਆਉਂਦੀਆਂ, ਉਹਨਾਂ ਨੂੰ ਜੱਫੀ ਪਾ ਕੇ ਉੱਡ ਕੇ ਮਿਲਿਆ ਕਰੋ, ਕਿਉਂਕਿ ਉਹਨਾਂ ਨਾਲ ਆਪਣਾ ਬਚਪਨ ਬੀਤਿਆ ਹੁੰਦਾ, ਆਪਣਾ ਖੂਨ ਆਪਣੇ ਨਾਲ ਸਾਂਝਾਂ ਦਿਲ ਦੀਆਂ ਜੁੜੀਆਂ ਹੁੰਦੀਆਂ। ਉਹਨਾਂ ਨੂੰ ਇੱਕ ਸ਼ੌਂਕ ਚਾਅ ਹੁੰਦਾ ਦਿਲ ਵਿੱਚ, ਅਸੀਂ ਚੱਲੇ ਹਾਂ, ਚਾਚੇ ਨੂੰ ਵੀ ਮਿਲ ਲਈਏ, ਤਾਏ ਨੂੰ ਵੀ ਮਿਲ ਲਈਏ, ਮੇਰੇ ਤਾਏ ਦੇ ਮੁੰਡੇ ਨੂੰ, ਕੁੜੀ ਨੂੰ, ਸਾਰਿਆਂ ਨੂੰ ਮਿਲ ਲਈਏ, ਭਰਜਾਈਆਂ ਨੂੰ। ਇਸ ਕਰਕੇ ਕਦੇ ਵੀ ਗਿਲੇ ਸ਼ਿਕਵੇ ਨਾ ਰੱਖਿਆ ਕਰੋ ਅਤੇ ਉਹਨਾਂ ਨੂੰ ਮਿਲਿਆ ਕਰੋ।
ਜਿੰਨਾ ਹੋ ਸਕੇ ਇੱਜ਼ਤ ਸਤਿਕਾਰ ਨਾਲ ਚਾਹ ਪਾਣੀ ਪੁੱਛੋ। ਉਹਨਾਂ ਨੇ ਕੁਝ ਨਹੀਂ ਲੈ ਜਾਣਾ ਆਪਣਾ ਚੱਕ ਕੇ। ਚੜ੍ਹਦੀ ਕਲਾ 'ਚ ਰਹੋ। ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।